AAPKIAWAJ, समाचार आप तक।
ਮੋਮੋਸ ਨਾਲ ਭਰੀ ਗੁਲਾਬ ਦੀਆਂ ਪੰਖੜੀਆਂ, ਜਿਸ ਨੂੰ ਖਾ ਕੇ ਹਰ ਆਸ਼ਿਕ ਦੇ ਦਿਲ ਵਿੱਚ ਪ੍ਰੇਮ ਦੀਆਂ ਘੰਟੀਆਂ ਵੱਜਣ ਲੱਗਦੀਆਂ ਨੇ। ਜੀ ਹਾਂ, ਵੈਲੈਂਟਾਈਨ ਡੇ ਵੀਕ ਸ਼ੁਰੂ ਹੋ ਗਿਆ ਹੈ। ਇਸ ਲਈ ਹਰ ਪ੍ਰੇਮੀ ਆਪਣੇ ਪ੍ਰੇਮਿਕਾ ਨੂੰ ਲੁਭਾਉਣ ਲਈ ਇਸ ਹਫ਼ਤੇ ਦੇ ਹਰ ਦਿਨ ਨੂੰ ਬੜੀ ਸ਼ਰਧਾ ਨਾਲ ਮਨਾਉਂਦਾ ਹੈ ਜਾਂ ਕਹਿ ਲਓ ਸ਼ਿੱਦਤ ਨਾਲ ਮਨਾਉਂਦਾ ਹੈ। ਇਸ ਦੇ ਰੁਝਾਨ ਨੂੰ ਧਿਆਨ ਵਿੱਚ ਰੱਖਦੇ ਹੋਏ ਮੋਮੋਸ ਵੇਚਣ ਵਾਲੇ ਇੱਕ ਨੌਜਵਾਨ ਨੇ ਗੁਲਾਬ ਦਿਵਸ ਤੇ ਵਿਸ਼ੇਸ਼ ਗੁਲਾਬ ਮੋਮੋਸ ਬਣਾਏ ਨੇ, ਜੋ ਕਿ ਜੋੜਿਆਂ ਲਈ ਖਿੱਚ ਦਾ ਕੇਂਦਰ ਬਣ ਰਹੇ ਨੇ। ਭਵਾਨੀਗੜ੍ਹ 'ਚ ਇਸ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਸ਼ਿਵਮ ਮੋਮੋਸ ਨੇ ਜੋੜਿਆਂ ਦੇ ਵੈਲੈਂਟਾਈਨਸ ਡੇ ਨੂੰ ਧਿਆਨ 'ਚ ਰੱਖਦੇ ਹੋਏ ਇਹ ਪਹਿਲ ਕੀਤੀ ਹੈ।
हाँ जी भैया, क्या नाम है आपका?
सर, मेरा नाम दुर्गेश यादव है जी।
जी, और आपकी मोमोज की दुकान है?
जी, अपनी भवानीगढ़ में मोमोज की दुकान है जी।
ठीक है, तो आज रोज डे है, Valentine Week शुरू हो चुका है, तो आपने ये कैसे अनोखे मोमोज कैसे तैयार किए, क्या डाला इसमें?
सर, आज रोज डे है, लोगों की डिमांड थी कि कोई ਨਵੀਂ आइटम तैयार करो, इसलिए हमने गुलाब मोमोज तैयार किए।
जी।
जी।
इसमें स्पेशल गुलाब डाला है और क्या क्या डाला है इसमें?
सर, इसमें सीक्रेट है, मतलब बता नहीं सकते।
अच्छा।
जी।
ठीक है, तो कैसा रिस्पॉन्स आ रहा है लोगों का?
लोगों को बहुत पसंद आ रहे हैं ये ਜਿਹੜੇ जुड़वा हैं, मतलब हाँ, वाइफ ਤੇ हस्बैंड वो लोग बहुत पसंद कर रहे हैं।
प्रेमी जोड़े हैं। अच्छा।
तो ये कितने दिन तक चलेंगे?
ये सर 14 तारीख तक चलेंगे।
14 तारीख तक ये गुलाब मोमोज मिलेंगे?
जी सर।
ठीक है। तो कहाँ कहाँ से आ रहे हैं लोग खाने के लिए?
लोग स्पेशल आ रहे हैं, पटियाले से आ रहे हैं, इधर आ रहे हैं मानसा, संगरूर लोग।
कितने रुपए की प्लेट है ये?
सर, ये 60 रुपए की प्लेट है, इसमें 4 पीस हैं।
ठीक है।
जी सर।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਲਾਡੀ ਹੈ ਵੀਰੇ ਮੇਰਾ ਨਾਮ।
ਵੀਰ ਜੀ, ਅੱਜ ਰੋਜ਼ ਡੇ, ਅੱਜ ਰੋਜ਼ ਡੇ ਦਿਨ ਤੁਸੀਂ ਇੱਥੇ ਸਪੈਸ਼ਲ ਭਵਾਨੀਗੜ੍ਹ ਮੋਮੋਸ ਖਾਣ ਆਏ ਹੋ ਰੋਜ਼ ਵਾਲੇ, ਕਿੱਦਾਂ ਦਾ ਟੇਸਟ ਲੱਗਿਆ, ਕੀ ਕਿਵੇਂ ਪਤਾ ਲੱਗਿਆ ਇਸ ਦੇ ਬਾਰੇ?
ਵੀਰੇ। ਮੈਂ ਕਹਿਣਾ ਵੀਰੇ ਯਾਰ, ਪੋਸਟਰ ਵੇਖਿਆ ਸੀ ਵੀਰੇ ਆਪਾਂ ਨੇ।
ਠੀਕ ਹੈ।
ਤੇ ਸਹੇਲੀ ਤਾਂ ਕੋਈ ਹੈਗੀ ਨਹੀਂ ਦੀ। ਤੇ ਫਿਰ ਇੱਥੇ ਰੋਜ਼ ਡੇ ਮਨਾਉਣ ਆ ਗਏ ਆਪਾਂ ਮੋਮੋਜ਼ਾਂ ਨਾਲ।
ਅੱਛਾ।
ਵਧੀਆ ਲੱਗਿਆ, ਮੋਮੋ ਜੀ ਬਹੁਤ ਟੇਸਟੀ ਨੇ ਰੋਜ਼ ਵੀ।
ਜ਼ਾਇਕਾ ਲਿਆ ਤੁਸੀਂ ਮੋਮੋਸ ਦਾ?
ਹਾਂ ਵੀਰੇ, ਬਹੁਤ ਟੇਸਟੀ ਮੋਮੋਜ਼ ਨੇ। ਹਾਂ ਹਾਂਜੀ।
ਅੱਛਾ।
ਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ ਤਾਂ, ਇਹਨਾਂ ਨਾਲ ਹੀ ਰੂਹ ਖੁਸ਼ ਹੋ ਗਈ ਆਪਣੀ ਤਾਂ।
ਕਿੱਥੋਂ ਆਏ ਭਾਜੀ?
ਮੇਰਾ ਪਿੰਡ ਬਿਜਲਪੁਰਾ ਵੀਰੇ ਮੇਰਾ, ਲੋਕਲ ਭਵਾਨੀਗੜ੍ਹ, ਵੈਸੇ ਨਾਨਕੇ ਰਹਿੰਦਾ ਮੈਂ।
ਕਿੱਦਾਂ ਦਾ ਲੱਗਿਆ?
ਟੇਸਟ ਬਹੁਤ ਘੈਂਟ ਆ ਵੀਰੇ ਯਾਰ, ਹੁਣ ਤਾਂ ਟੇਸਟਾਂ ਨਾਲ ਹੀ ਟਾਈਮ ਪਾਸ ਕਰਿਆ, ਫਿਰ ਹੁਣ ਕਰਨਾ ਵੀ ਕੀ ਆਪਾਂ ਨੇ।
ਤਾਂ ਰੋਜ਼ ਡੇ ਨੂੰ ਇੱਕ ਸਪੈਸ਼ਲ ਦਿਨ ਦੀ ਤਰ੍ਹਾਂ ਮਨਾ ਰਹੇ ਹੋ ਤੁਸੀਂ ਵੀ ਅੱਜ?
ਹਾਂ, ਰੋਜ਼ ਡੇ ਨੂੰ ਇੱਕ ਸਪੈਸ਼ਲ ਡੇ ਦੀ ਤਰ੍ਹਾਂ ਮਨਾ ਰਹੇ ਆਪਾਂ। ਹੁਣ ਸਹੇਲੀ ਤਾਂ ਹੈ ਨਹੀਂ ਕੋਈ, ਆਹੀ ਕੁਝ ਕਰਨਾ ਆਪਾਂ ਨੇ, ਹੋਰ ਤਾਂ ਕੀ ਆ।
ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਵੀਰੇ, ਮੇਰਾ ਨਾਮ ਗੌਰਵ ਹੈ, ਮੈਂ ਪਟਿਆਲੇ ਤੋਂ ਆਇਆ ਇੱਥੇ ਸਪੈਸ਼ਲ ਮੈਨੇ ਇਹਨਾਂ ਦੀ ਪੋਸਟਰ ਦੇਖਿਆ ਸੀਗਾ ਵੀਰੇ, ਆਪਣੇ ਫਰੈਂਡ ਵੀ ਖਾ ਕੇ ਗਏ ਨੇ ਇੱਥੇ ਮੋਮੋਜ਼ ਵਗੈਰਾ। ਇਹਨਾਂ ਦੇ ਰੋਜ਼ ਵਾਲੇ ਮੋਮੋਜ਼ ਬਹੁਤ ਟੇਸਟੀ ਨੇ ਵੀਰੇ ਸੱਚੀ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ, ਦਿਲ ਟੁੱਟੇ ਆਸ਼ਕ ਵੀ ਸਪੈਸ਼ਲ ਆ ਕੇ ਖਾਓ। ਜਿਨ੍ਹਾਂ ਦੀ ਸਹੇਲੀਆਂ ਨਹੀਂ ਹੈਗੀਆਂ, ਉਹ ਵੀ ਆ ਕੇ ਖਾਣ ਮੋਮੋਜ਼ ਇਹਨਾਂ ਦੇ ਇੱਕ ਵਾਰ। ਇਹਨਾਂ ਦੇ ਮੋਮੋਜ਼ ਸੱਚੀ ਬਾਈ ਬਹੁਤ ਟੇਸਟੀ ਨੇ।
ਤਾਂ ਕਿੱਥੇ ਦੁਕਾਨ ਕਿੱਥੇ?
ਇਹ ਵੀਰੇ ਬਲਿਆਰ ਰੋਡ ਤੇ ਦੁਕਾਨ ਆ, ਸ਼ਿਵਮ ਯਾਦਵ ਮੋਮੋਜ਼ ਦੀ ਨਾਮ ਤੇ।
ਤਾਂ ਦੇਖ ਕੇ, ਸਜਾਵਟ ਦੇਖ ਕੇ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਵੀਰੇ ਸਜਾਵਟ ਦੇਖ ਕੇ। ਇਹਨਾਂ ਨੇ ਵਧੀਆ ਸਿਸਟਮ ਨਾਲ ਰੱਖੇ ਹੋਏ ਨੇ ਮੋਮੋਜ਼ ਜੀ ਬਹੁਤ।
ਖੁਸ਼ ਹੁੰਦੀ ਹੈ ਰੂਹ ਅੱਜ?
ਹਾਂ ਵੀਰੇ, ਰੂਹ ਪੂਰੀ ਖੁਸ਼ ਹੋ ਰਹੀ ਹੈ ਜੀ ਅੱਜ ਇਹਨਾਂ ਨੂੰ ਦੇਖ ਕੇ ਮੋਮੋਜ਼ਾਂ ਨੂੰ। ਬਸ ਜੀ ਲੱਗਿਆ ਪਿਆ ਬਸ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਜਾਂ ਸਹੇਲੀ ਨਹੀਂ ਹੈਗੀ, ਉਹ ਵੀ ਆਹ ਮੋਮੋਜ਼ਾਂ ਨਾਲ ਆ ਕੇ ਟਾਈਮ ਪਾਸ ਕਰੋ।
ਮੋਮੋਸ ਖਾ ਲਏ ਤੁਸੀਂ ਹੁਣ ਤੱਕ?
ਮੈਂ ਵੀਰੇ ਫੁੱਲ ਪਲੇਟ ਖਾ ਲਈ ਹੁਣ ਤੱਕ, ਦੂਜੀ ਪਲੇਟ ਦੇਣ ਆ ਰਹੇ ਨੇ ਜੀ ਹੁਣ ਉਹ।
ਅੱਛਾ, ਠੀਕ ਹੈ।